ਮੈਂ ਸਾਰੇ ਹੀ ਮੁਲਕਾਂ 'ਚ ਕਥਾ ਕਰਨ ਗਿਆ ਔਰ ਹਰ ਜਗ੍ਹਾ ਉਹਨਾਂ ਮਹਾਂਪੁਰਸ਼ਾਂ ਦੇ ਸੰਗੀ ਸੇਵਕ ਮਿਲ ਜਾਂਦੇ ਨੇ। ਇੱਧਰ ਅਫਰੀਕਾ ਵੱਲ ਚਲੇ ਜਾਓ, ਜਿੱਥੇ ਕੋਈ ਪ੍ਰਚਾਰਕ ਨਹੀਂ ਬਹੁਤਾ ਗਿਆ, ਕੋਈ ਸੰਪਰਦਾਈ ਮਹਾਂਪੁਰਸ਼ ਨਹੀਂ ਗਿਆ। ਕੀਨੀਆ ਆਦਿ ਮੁਲਕਾਂ ਵਿੱਚ ਵੀ ਬਾਬਾ ਈਸਰ ਸਿੰਘ ਹੁਣਾਂ ਦੀ ਸਿੱਖੀ ਸੇਵਕੀ ਮਿਲ ਜਾਂਦੀ ਹੈ। ਬਾਕੀ ਯੂਰਪ, ਇੰਗਲੈਂਡ, ਅਮਰੀਕਾ, ਕੈਨੇਡਾ, ਇਹ ਤੇ ਚਲੋ ਆਪਾਂ ਜਾਣਦੇ ਹੀ ਹਾਂ, ਸਾਰੇ ਸਾਧੂ ਜਨ ਇੱਧਰ ਵਿਚਰਦੇ ਰਹੇ, ਸਿੱਖੀ ਸੇਵਕੀ ਸਭ ਦੀ ਹੁੰਦੀ ਹੈ। ਜਿੱਥੇ ਉਮੀਦ ਵੀ ਨਹੀਂ ਹੈ ਵੀ ਉੱਥੇ ਸਿੱਖੀ ਹੋਵੇਗੀ, ਉੱਥੇ ਵੀ ਉਹਨਾਂ ਦੇ ਸੰਗੀ ਮਿਲ ਜਾਂਦੇ ਨੇ। ਤੋ ਸਿੱਧੀ ਜਿਹੀ ਗੱਲ ਹੈ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਨ੍ਹਾਂ ਗੁਰੂ ਨਾਨਕ ਦੇ ਗੀਤ ਗਾਏ ਨੇ, ਉਹਨਾਂ ਦੇ ਗੀਤ ਦੁਨੀਆ ਗਾਉਂਦੀ ਹੈ। ਗੁਰ ਰੰਗੇ ਸੇ ਭਏ ਨਿਹਾਲ, ਕਹੋ ਨਾਨਕ ਗੁਰ ਭਏ ਹੈ ਦਇਆਲ। ਗੁਰੂ ਦੇ ਰੰਗ ਵਿੱਚ ਰੰਗੇ ਜਿਹੜੇ ਨੇ, ਉਹ ਨਿਹਾਲ ਹੋ ਜਾਂਦੇ ਨੇ। ਉਹਨਾਂ ਲਈ ਬਾਣੀ ਕਹਿੰਦੀ ਹੈ, ਹਰ ਹਰਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ।